ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਜ਼ੀਆਂ, ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ ਰੋਡ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਨਜ਼ਦੀਕ, ਜਿੱਥੇ ਕਿ ਪਾਣੀ ਦਾ ਬਹੁਤ ਤੇਜ਼ ਵਹਾਅ ਜਿਹੜਾ ਉਹ ਲਗਾਤਾਰ ਵੱਧ ਰਿਹਾ ਅਤੇ ਪਾਣੀ ਦੇ ਵਧਣ ਨਾਲ ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਦਿਖਾਈ ਦੇ ਰਹੀਆਂ ਨੇ। ਦਿਖਾਉਣੇ ਪੰਜਾਬ ਸਰਕਾਰ ਵੱਲੋਂ ਹੈਲੀਕਾਪਟਰ ਵੀ ਜਿਹੜਾ ਇੱਥੇ ਰੈਸਕਿਊ ਕਰ ਰਿਹਾ ਤੇ ਇੱਥੇ ਜਿਹੜੇ ਤੁਹਾਨੂੰ ਸਾਰਾ ਮੰਜ਼ਰ ਦਿਖਾ ਰਿਹਾ, ਪਾਣੀ ਦੀ ਜਿਹੜਾ ਵਹਾਅ ਬਹੁਤ ਜ਼ਿਆਦਾ ਤੇਜ਼ ਆ ਤੇ ਲੋਕਾਂ ਦੀਆਂ ਫਸਲਾਂ ਜਿਹੜੀਆਂ ਵਾ ਉਹ ਡੁੱਬੀਆਂ ਦਿਖਾਈ ਦੇ ਰਹੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ 1988 ਵਿੱਚ ਇੱਥੇ ਹੜ੍ਹ ਆਏ ਸੀ, ਉਸ ਨਾਲੋਂ ਵੀ ਕਿਤੇ ਤੇਜ਼ ਜਿਹੜਾ ਵਾ ਇਹ ਪਾਣੀ ਦਾ ਵਹਾਅ ਇੱਥੇ ਦਿਖਾਈ ਦੇ ਰਿਹਾ ਤੇ ਇਹ ਭਾਰੀ ਤਬਾਹੀ ਜਿਹੜੀ ਆ ਪਾਣੀ ਵੱਲੋਂ ਇੱਥੇ ਕੀਤੀ ਜਾ ਰਹੀ ਹੈ ਤੇ ਵੱਡੀ ਗਿਣਤੀ ਵਿੱਚ ਇੱਥੇ ਲੋਕ ਜਿਹੜੇ ਸੜਕਾਂ ਤੇ ਵੀ ਆਏ ਨੇ, ਜਿਹੜੇ ਲੋਕ ਡੇਰਿਆਂ ਤੇ ਪਿੰਡਾਂ 'ਚ ਨੇ, ਆਪਣੀਆਂ ਛੱਤਾਂ ਤੇ ਬੈਠੇ ਨੇ ਤੇ ਉੱਥੇ ਉਹਨਾਂ ਦੀ ਇਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਵੀ ਉੱਥੇ ਉੱਡਦਾ ਜਿਹੜਾ ਵਾ ਉਹ ਦਿਖਾਈ ਦੇ ਰਿਹਾ ਕਿ ਰੈਸਕਿਊ ਕੀਤਾ ਜਾ ਰਿਹਾ ਵਾ। ਇੱਥੇ ਤੁਹਾਨੂੰ ਫਿਰ ਇੱਕ ਵਾਰ ਪਾਣੀ ਦਾ ਵਹਾਅ ਦਿਖਾਇਆ ਜਾਵੇ ਵੀ ਕਿਸ ਤਰ੍ਹਾਂ, ਕਿਸ ਤੇਜ਼ੀ ਨਾਲ ਪਾਣੀ ਜਿਹੜਾ ਵਾ ਉਹ ਅੱਗੇ ਵਧ ਰਿਹਾ। ਇਸ ਵੇਲੇ ਮੌਜੂਦ ਆ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਰੋਡ, ਗੁਰਦੁਆਰਾ ਟਾਹਲੀ ਸਾਹਿਬ ਲਾਗੇ, ਜੋ ਕਿ ਸ਼ਾਹਪੁਰ ਜਾਜਨ ਤੋਂ ਡੇਰਾ ਬਾਬਾ ਨਾਨਕ ਵਾਲੇ ਅਗਲੇ ਪਾਸੇ ਜਦ ਜਾਈਦਾ ਤੇ ਉੱਥੇ ਗੁਰਦੁਆਰਾ ਟਾਹਲੀ ਸਾਹਿਬ ਹੈ ਤੇ ਟਾਹਲੀ ਸਾਹਿਬ ਦੇ ਗੁਰਦੁਆਰੇ ਦੇ ਨਜ਼ਦੀਕ ਜਿਹੜਾ ਆਪਾਂ ਇਸ ਵੇਲੇ ਮੌਜੂਦ ਆ, ਜੋ ਕਿ ਨਹਿਰ ਦਾ ਪੁਲ ਹੈ, ਉੱਥੇ ਇੰਨੀ ਤੇਜ਼ੀ ਨਾਲ ਪਾਣੀ ਵਧ ਰਿਹਾ ਕਿ ਅਸੀਂ ਕਹਿ ਸਕਦੇ ਕਿ ਮਿੰਟਾਂ ਵਿੱਚ ਹੀ ਫੁੱਟਾਂ ਦੇ ਹਿਸਾਬ ਨਾਲ ਪਾਣੀ ਜਿਹੜਾ ਵਾ ਉਹ ਉੱਪਰ ਨੂੰ ਆ ਰਿਹਾ ਤੇ ਇਸ ਦੇ ਨਾਲ ਲੋਕਾਂ ਦੀ ਜਿਹੜੀ ਆ ਭਾਰੀ ਤਬਾਹੀ ਦੇਖਣ ਨੂੰ ਮਿਲ ਰਹੀ ਹੈ। ਇਹ 1988 ਨੂੰ ਵੀ ਮਾਤ ਪਾ ਰਿਹਾ। ਇਹ ਫਸਲਾਂ ਜਿਹੜੀਆਂ ਪੂਰੀਆਂ ਡੁੱਬੀਆਂ ਦਿਖਾਈ ਦੇ ਰਹੀਆਂ ਤੇ ਇਹ ਗੱਲਬਾਤ ਕਰਦੇ ਆ ਇੱਥੇ ਜਿਹੜੇ ਸਥਾਨਕ ਲੋਕ ਪਹੁੰਚੇ ਨੇ ਕਿ ਉਹ ਇਸ ਨੂੰ ਲੈ ਕੇ ਕੀ ਕਹਿੰਦੇ ਨੇ। ਪਿੰਡ ਰੱਤੇ ਤੋਂ ਇੱਥੇ ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਇਹ ਪਾਣੀ ਜਿਹੜਾ ਵਾ ਇਹ ਰਾਤੀ ਕਿੰਨਾ ਸੀ, ਸਵੇਰੇ ਕਿੰਨਾ ਤੇ ਹੁਣ ਕਿੰਨਾ, ਕਿਸ ਤੇਜ਼ੀ ਨਾਲ ਪਾਣੀ ਜਿਹੜਾ ਵਧ ਰਿਹਾ ਤੇ ਕਿੰਨੀ ਤਬਾਹੀ ਮਚਾਈ ਪਾਣੀ ਨੇ।
ਮੇਰਾ ਨਾਮ ਅਮਨਦੀਪ ਸਿੰਘ ਆ, ਪਿੰਡ ਰੱਤਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਸਿੰਘ ਸਾਹਿਬ ਜੀ, ਰਾਤੀ ਪਾਣੀ ਕਿੰਨਾ ਸੀ, ਦੁਪਹਿਰਾਂ ਨੂੰ ਕਿੰਨਾ, ਸਵੇਰੇ ਕਿੰਨਾ, ਹੁਣ ਕਿੰਨਾ, ਕਿਸ ਤੇਜ਼ੀ ਨਾਲ ਵਧ ਰਿਹਾ?
ਰਾਤੀ ਪਾਣੀ ਬਿਲਕੁਲ ਹੀ ਨਹੀਂ ਹੈਗਾ। ਹੁਣ ਯਾਨੀ ਮਿੰਟਾਂ ਦੇ ਹਿਸਾਬ ਨਾਲ ਪਾਣੀ ਡਿਆ ਵਧਣ ਫੁੱਟ ਫੁੱਟ।
ਇਹ ਕਿਹੜੇ ਪਾਸੇ, ਕਿਹੜੀ ਸਾਈਡ ਤੋਂ ਪਾਣੀ ਆ ਰਿਹਾ?
ਇਹ ਡੇਰਾ ਬਾਬਾ ਨਾਨਕ ਤੋਂ ਪਾਣੀ ਆ ਰਿਹਾ ਹੈ।
ਨਹੀਂ, ਇਹ ਕਿੱਥੋਂ ਤੁਸੀਂ ਕੀ ਹੈ, ਇਹ ਜਿਹੜਾ ਰਾਵੀ
ਇਹ ਕਰਤਾਰਪੁਰ ਕੋਰੀਡੋਰ ਤੋਂ।
ਇਹ ਸਾਰਾ ਪਾਣੀ ਉਧਰੋਂ ਆ ਰਿਹਾ?
ਹਾਂਜੀ, ਉੱਧਰੋਂ ਆ ਰਿਹਾ।
ਤੇ ਕਿੰਨੀ ਕੁ ਤਬਾਹੀ ਜਿਹੜੀ ਹੈ ਪਾਣੀ ਨੇ?
ਬਈ ਝੋਨੇ ਨੂੰ ਮਾਤ ਪਾ ਗਿਆ ਸਾਰੀ, ਪਿੰਡ ਡੁੱਬਿਆ, ਘਰ ਦਿਆ। ਅੰਮ੍ਰਿਤਸਰ ਗੱਡੀ ਆਈ, ਕਾਰ ਸੇਵਾ ਭੂਰੀ ਵਾਲੇ ਸ੍ਰੀ ਅੰਮ੍ਰਿਤਸਰ ਬਾਬਾ ਕਸ਼ਮੀਰ ਸਿੰਘ ਨੇ, ਇਹ ਪਿੰਡ ਵਾਸੀਆਂ ਨੂੰ ਬਚਾਓ। ਹੁਣ ਪਾਣੀ ਆ ਯਾਨੀ ਇੱਥੇ ਸਾਨੂੰ ਰੋਕਤਾ ਕਿ ਨਾ ਜਾਓ, ਪਾਣੀ ਗੱਡੀ ਯਾਨੀ ਡੁੱਬ
ਅੱਗੇ ਜਿਹੜੇ ਪਰਿਵਾਰਕ ਨੇ ਉਹ ਪਰਿਵਾਰਕ ਜੀ ਉਹ ਕੋਠਿਆਂ ਤੇ ਨੇ?
ਹਾਂਜੀ, ਸਾਰੇ ਉੱਪਰ ਆ, ਪਿੰਡ ਗਲੀਆਂ 'ਚ ਪਾਣੀ ਆ ਗਿਆ ਸਾਰੀਆਂ।
ਸਰਕਾਰ ਵੱਲੋਂ ਕੋਈ ਆਈ ਮਦਦ?
ਕੋਈ ਮਦਦ ਨਹੀਂ ਆਈ।
ਸਰਕਾਰ ਲੰਘ ਕੇ ਚਲ ਗਈ ਲਾਗੋਂ।
ਸਰਕਾਰ ਆਈ, ਚਲ ਗਏ, ਰੁਕਿਆ ਕੋਈ ਨਹੀਂ ਇੱਥੇ।
ਅੱਛਾ, ਇੱਥੇ ਕੋਈ ਨਹੀਂ ਰੁਕਿਆ?
ਕੋਈ ਨਹੀਂ ਰੁਕਿਆ।
ਕਿਸੇ ਨੇ ਹਾਲੇ ਤੱਕ ਕੋਈ ਮਦਦ ਨਹੀਂ?
ਕੋਈ ਮਦਦ ਨਹੀਂ ਕੀਤੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਹਰਮੀਤ ਸਿੰਘ ਆ, ਮੈਂ ਕਾਰ ਸੇਵਾ ਭੁਰੀਆਂ ਡਰਾਈਵਰ ਆ। ਤੇ ਬਾਬਾ ਜੀ ਨੇ ਗੱਡੀ ਭੇਜੀ ਸੀ, ਇਹ ਮੁੰਡੇ ਦਾ ਪਿੰਡ ਆ ਇਹ। ਤੇ ਬਾਬਾ ਜੀ ਨੇ ਕਿਹਾ ਕਿ ਨਾਲੇ ਜਿਹੜੀ ਇਹਨਾਂ ਦੇ ਪਰਿਵਾਰ ਦੀ ਸੇਵਾ ਕਰੋ, ਨਾਲੇ ਜਿਹੜੇ ਹੋਰ ਸਿੰਘ ਫਸੇ ਉਹਨਾਂ ਨੂੰ ਕੱਢੀਏ। ਪਰ ਸਾਨੂੰ ਇੱਥੇ ਅਸੀਂ ਆਏ, ਆ ਕੇ ਵੇਖਿਆ ਤੇ ਪਾਣੀ ਬਹੁਤ ਤੇਜ਼ ਸੀ। ਸਾਨੂੰ ਗੱਡੀ ਜਾਣ ਦਿੱਤੀ ਪਿੰਡ ਵਾਲਿਆਂ ਅਗਾਂਹ। ਸਾਡੇ ਵੇਂਹਦਿਆਂ ਵੇਂਹਦਿਆਂ ਕਮ ਸੇ ਕਮ 2.5 ਫੁੱਟ ਪਾਣੀ ਉੱਤੇ ਹੋ ਗਿਆ। ਹੋਰ ਇਸ ਕਰਕੇ ਕਹਿੰਦੇ ਹਾਂ ਕੋਈ ਸਰਕਾਰ ਹੀ ਮਦਦ ਕਰੇ, ਕਿਉਂਕਿ ਸਾਡੇ ਤੋਂ ਹੱਥੋਂ ਵੱਸੋਂ ਕੰਮ ਬਾਹਰ ਹੋ ਗਿਆ। ਸਾਨੂੰ ਭੇਜਿਆ ਜ਼ਰੂਰੀ ਡੇਰੇ ਵਾਲਿਆਂ ਨੇ, ਪਰ ਗੱਲ ਬਣੀ ਨਹੀਂ। ਇਸ ਕਰਕੇ ਕਹਿੰਦੇ ਹਾਂ ਸਰਕਾਰ ਹੀ ਮਦਦ ਕਰੇ, ਹੋਰ ਇੱਥੇ ਕੋਈ ਬੰਦਾ ਨਹੀਂ, ਆਮ ਬੰਦਾ ਨਹੀਂ ਕੁਝ ਵੀ ਕਰ ਸਕਦਾ। ਬਾਕੀ ਪਾਣੀ ਬਹੁਤ ਜ਼ਿਆਦਾ, ਤਬਾਹੀ ਬਹੁਤ ਜ਼ਿਆਦਾ ਦਿਖਣ ਡਈ ਸਾਰਿਆਂ ਨੂੰ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ ਕੋਈ ਬੋਲਣ ਦਾ। ਵਾਹਿਗੁਰੂ ਖਾਲਸਾ।
ਸਰਕਾਰੀ ਪ੍ਰਸ਼ਾਸਨਿਕ ਦਾ ਅਧਿਕਾਰੀ ਆਇਆ ਜੀ?
ਕੋਈ ਨਹੀਂ ਆਇਆ ਭਾਜੀ ਇੱਥੇ। ਆਰਮੀ ਵਾਲੇ ਗੱਡੀ ਆਈ ਸੀ, ਉਹਨਾਂ ਪੁੱਛਿਆ ਮਾੜਾ ਜਿਹਾ, ਉਹ ਵੀ ਪਤਾ ਨਹੀਂ ਦੇਖੋ ਆਪਣਾ ਇੱਕ ਫਾਰਮੈਲਿਟੀ ਪੂਰੀ ਕਰਕੇ ਚਲ ਗਏ ਭਾਜੀ।
ਅੱਜ ਕਿਹੜਾ ਪਿੰਡ ਜੀ ਆਪਣਾ?
ਆਪਣਾ ਪਿੰਡ ਸ਼ਾਹਪੁਰ ਜਾਜਨ ਵੀਰ ਜੀ।
ਪਾਣੀ ਬਹੁਤ ਜ਼ਿਆਦਾ ਆ ਗਿਆ ਇੱਥੇ ਤੁਹਾਡੇ ਸ਼ਾਹਪੁਰ ਦੇ ਨਜ਼ਦੀਕ ਹੀ।
ਹਾਂਜੀ।
ਸਭ ਪਾਣੀ ਪਾਣੀ ਦਿਖਾਈ ਦੇ ਰਿਹਾ।
ਤੇ ਹਾਂਜੀ, ਬਹੁਤ ਜ਼ਿਆਦਾ।
ਪਾਣੀ ਆਇਆ ਜੀ ਸਾਰਾ?
ਇਹ ਪਾਣੀ ਮਤਲਬ ਸਵੇਰੇ ਚੱਲਿਆ ਜੀ, ਤਾਂ 2-2.5 ਘੰਟੇ ਵਿੱਚ ਤਕਰੀਬਨ ਜਿਹੜਾ ਵਾ ਪਾਣੀ ਨੇ ਸ਼ਾਹਪੁਰ ਵੱਲ ਨੂੰ ਰੌਂਗ ਕਰ ਲਿਆ ਹੈ। ਆ ਲਾਗੇ ਸਾਡੇ ਨਗਰ ਹੈ ਪਿੰਡ ਪੱਡੇ, ਉਹਦੇ ਵਿੱਚ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੋ ਗਈ ਆ ਕਿ ਪਾਣੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚ ਗਿਆ, ਕਿ ਪੱਡਿਆਂ ਦੇ ਵਿੱਚ ਵੜ ਗਿਆ ਵਾ ਤੇ ਆਪਣੇ ਲੋਕ ਬਚਾਅ ਕਰਨ 'ਚ ਰੁੱਝੇ ਹੋਏ ਨੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਕੋਈ ਨਹੀਂ ਕਿਸੇ ਸਾਰ ਲਈ ਤੇ ਪਾਣੀ ਮਤਲਬ ਵੱਧਦਾ ਹੀ ਆ ਰਿਹਾ ਵਾ, ਬਹੁਤ ਜ਼ਿਆਦਾ ਪਾਣੀ ਨੁਕਸਾਨ ਕਰ ਰਿਹਾ ਵਾ।
ਪਾਣੀ ਦੀ ਬਹੁਤ ਜ਼ਿਆਦਾ ਰਫ਼ਤਾਰ ਹੈ।
ਹਾਂਜੀ, ਬਹੁਤ ਤੇਜ਼ ਆ ਰਿਹਾ, ਮਿੰਟਾਂ ਸਕਿੰਟਾਂ ਦਾ ਤਕਰੀਬਨ ਵੀ ਮਿੰਟੋ ਮਿੰਟੀ ਪਾਣੀ ਦਾ ਜਿਹੜਾ ਵਧਾਅ ਵੱਧਦਾ ਜਾ ਰਿਹਾ ਜੀ। ਇਹਦੇ 'ਚ ਨਾ, ਸਵੇਰੇ ਨਹੀਂ ਹੈ, ਸਵੇਰੇ ਕੋਈ ਨਹੀਂ ਹੈ।
ਸਵੇਰੇ ਹੈਗਾ ਸੀ ਪਾਣੀ ਤੁਹਾਡੇ? ਪਾਣੀ ਕਿੰਨੇ ਕੁ ਵਜੇ?
ਇਹ ਮੇਰੇ ਹਿਸਾਬ ਨਾਲ ਤਕਰੀਬਨ ਕੋਈ 2 ਵਜੇ ਦੇ ਤਕਰੀਬ ਆ ਜਾਣਾ ਹੈ। ਅਸੀਂ ਸਵੇਰੇ ਗਏ 12 ਕੁ ਵਜੇ, ਉਦੋਂ ਡੇਰਾ ਬਾਬਾ ਨਾਨਕ ਲਾਗੇ ਇਹ ਪਾਣੀ ਫਿਰ ਰਿਹਾ ਸੀ, ਇੱਧਰ ਫਿਰ ਰਿਹਾ ਸੀ, ਇਹ ਮੂਲੋ ਵਾਲੀ ਬੇੜ, ਧਰਮਕੋਟ ਬੇਟ, ਉਧਰ ਫਿਰ ਰਿਹਾ ਸੀ ਤੇ ਉਸ ਤੋਂ ਬਾਅਦ ਇੱਧਰ ਨੂੰ ਹੁਣ ਰਵਾਂ ਕਰ ਲਿਆ ਜੀ। ਇਹ ਕਰਕੇ ਪਾਣੀ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਆ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ।
ਕਿਸਾਨੀ ਦਾ ਬਹੁਤਾ ਨੁਕਸਾਨ।
ਬਹੁਤ ਜ਼ਿਆਦਾ ਕਿਸਾਨੀ ਦਾ ਜੀ, ਕੋਈ ਮਾਲ ਡੰਗਰ ਦਾ ਪੱਠਾ ਵੀ ਖਤਮ ਹੋ ਗਿਆ, ਬਾਕੀ ਝੋਨੇ ਦੀ ਫਸਲ ਵੀ ਖਰਾਬ ਹੋ ਗਈ ਆ। ਲੋਕ ਘਰਾਂ ਤੋਂ ਬੇਘਰ ਹੋ ਗਏ। ਸਵੇਰ ਦੇ ਆਪਣਾ ਮਾਲ ਡੰਗਰ ਜੀ ਲੈ ਕੇ ਲੋਕ ਇੱਥੋਂ ਜਾ ਰਹੇ ਆ। ਸਵੇਰ ਦਾ ਆਪਣੇ ਮਤਲਬ ਵਹਾਅ ਚੱਲਣਾ ਸੜਕ ਉੱਤੇ, ਲੋਕ ਆਪਣੇ ਸੁਰੱਖਿਅਤ ਥਾਵਾਂ ਤੇ ਪਹੁੰਚ ਰਹੇ ਨੇ।
ਸਾਡੇ ਮਾਲ ਪਸ਼ੂ ਬੜਾ ਰੁੜ ਗਿਆ।
ਇਹ ਕਿੱਥੇ ਸੀਗਾ?
ਆਹ ਮੰਡੀਆਂ 'ਚ, ਮੰਡੀਆਂ 'ਚ ਹੁਣ ਕੱਢੇ, ਥੋੜੇ ਬਹੁਤੇ ਬਚੇ।
ਇਹ ਮੰਡੀ ਕਿੱਥੇ, ਡੇਰਾ ਬਾਬਾ ਨਾਨਕ?
ਹਾਂਜੀ, ਹਾਂਜੀ।
ਕਿੰਨੇ ਕੁ ਪਸ਼ੂ ਹਨ?
ਪਸ਼ੂ ਇਹ ਦੋ ਤਿੰਨ ਰੁੜ ਗਏ।
ਅੱਛਾ, ਤੇ ਉਹ ਹੁਣ ਸਾਰਾ ਸਮਾਨ ਲੱਦ ਕੇ ਕਿੱਥੇ ਚੱਲੇ?
ਹੁਣ ਇੱਧਰ ਹੀ ਕਿਤੇ ਸੁੱਕੇ ਥਾਂ ਲਾਵਾਂਗੇ, ਕਿਤੇ ਵਿਹਲੇ ਥਾਂ ਕਿਤੇ।
ਪਸ਼ੂ ਬਾਕੀ ਜਿਹੜੇ ਬਚੇ ਉਹ ਕਿੱਥੇ ਨੇ?
ਉਹ ਉੱਥੇ ਹੀ, ਉਹ ਵੀ ਰੁੜ ਜਾਣੇ, ਉਹ ਕਿਹੜੇ ਆਉਣੇ ਹੁਣ।
ਉਹ ਉੱਥੇ ਛੱਡ ਆਏ ਹੋ?
ਹਾਂਜੀ।
ਪਾਣੀ ਕਿੰਨਾ ਕੁ ਆ ਗਿਆ?
ਪਾਣੀ ਬਹੁਤ ਜ਼ਿਆਦਾ, ਮੰਡੀ ਤੋਂ ਥੋੜਾ ਘੱਟ ਹੀ ਆ ਜੇ। ਬਹੁਤ ਜ਼ਿਆਦਾ ਪਾਣੀ ਹੈ।
ਬਾਰਡਰ ਤੇ 12 ਫੁੱਟ ਪਾਣੀ। ਤੁਹਾਨੂੰ ਆਹ ਤਸਵੀਰਾਂ ਦਿਖਾ ਰਹੇ ਆ, ਇਹ ਗੁੱਜਰ ਪਰਿਵਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਡੇਰਾ ਬਾਬਾ ਨਾਨਕ ਜਿਹੜੇ ਦਾਣਾ ਮੰਡੀ ਵਿੱਚ ਬੈਠੇ ਸਨ ਪਸ਼ੂਆਂ ਦੇ ਨਾਲ, ਪਸ਼ੂ ਉੱਥੇ ਹੀ ਛੱਡ ਕੇ ਇਹ ਜਿਹੜੇ ਨੇ ਆਪਣਾ ਸਮਾਨ ਤੇ ਜੀ ਲੈ ਕੇ ਆ ਗਏ ਨੇ। ਇਹਨਾਂ ਦਾ ਕਹਿਣਾ ਹੈ ਕਿ ਉੱਥੇ ਜਿਹੜਾ ਕੋਰੀਡੋਰ ਹੈ, ਉੱਥੇ 12-12 ਫੁੱਟ ਪਾਣੀ ਹੈ ਤੇ ਇੱਥੋਂ ਤੁਸੀਂ ਪਾਣੀ ਤੁਹਾਨੂੰ ਦਿਖਾਉਂਦੇ ਆ ਕਿ ਲਗਾਤਾਰ ਜਿਹੜਾ ਪਾਣੀ ਡੇਰਾ ਬਾਬਾ ਨਾਨਕ ਕੋਰੀਡੋਰ ਜਿਹੜਾ ਜਿੱਥੋਂ ਧੁੱਸੀ ਦਾ ਬੰਨ੍ਹ ਟੁੱਟਾ ਹੈ, ਉੱਥੋਂ ਜਿਹੜਾ ਪਾਣੀ ਹੈ ਇਹ ਸਾਰਾ ਇਹ ਸ਼ਾਹਪੁਰ ਜਾਜਨ ਵਾਲੇ ਪਾਸੇ ਜਿਹੜਾ ਆ ਰਿਹਾ ਤੇ ਉਧਰੋਂ ਜਿਹੜਾ ਘੋਨੇ ਵਾਲੇ ਤੋਂ ਜਿਹੜੀ ਧੁੱਸੀ ਬੰਨ੍ਹ ਟੁੱਟਾ, ਉਹਦਾ ਪਾਣੀ ਵੀ ਇੱਧਰ ਆਇਆ ਤੇ ਇਹ ਜਿਹੜਾ ਰਾਤ ਪਾਣੀ ਆ ਇੱਥੇ ਕਾਫੀ ਆਉਣ ਦੀ ਸੰਭਾਵਨਾ, ਇਹ ਪਾਣੀ ਨਿੱਕੋ ਸਰਾਏ ਤੱਕ ਵੀ ਜਾ ਸਕਦਾ। ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਰਾਤ ਜਿਹੜਾ ਵਾ ਉਹ ਆਪਣਾ ਪੂਰਾ ਧਿਆਨ ਰੱਖਣ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਕਿਸੇ ਵੇਲੇ ਵੀ ਕਿਸੇ ਪਿੰਡ 'ਚ ਵੀ ਇਹ ਸ਼ਾਹਪੁਰ ਜਾਜਨ ਤੋਂ ਅੱਗੇ ਜਾ ਸਕਦਾ। ਤੇ ਲਗਾਤਾਰ ਇੱਥੇ ਕੁਝ ਸੰਸਥਾਵਾਂ ਵੀ ਲੋਕਾਂ ਦੀ ਸਹਾਇਤਾ ਲਈ ਆਈਆਂ ਵਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ, ਕੀ ਕੀ ਉਹ ਸਹਾਇਤਾ ਕਰ ਰਹੇ। ਹਾਂਜੀ, ਕੀ ਨਾਂ ਜੀ ਆਪਣਾ ਜਥੇਦਾਰ ਜੀ?
ਨਾਂ ਤੇਜਵੀਰ ਸਿੰਘ ਹੈ ਜੀ।
ਹਾਂਜੀ, ਕਿਹੜੀ ਸੰਸਥਾ ਆਪਣੀ ਜੀ?
ਯੂਅਰ ਸੇਵਾ ਚੈਰਿਟੀ ਅਤੇ ਸੰਤ ਬਾਬਾ ਹਰਬਖਸ਼ ਸਿੰਘ ਜੀ ਸੰਗੀਤ ਅਕੈਡਮੀ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਬੋਟ ਲੈ ਕੇ ਆਏ ਆ, ਨਾਲ ਖਾਣ ਪੀਣ ਦਾ ਸਾਰਾ ਰਸਤਾਂ ਬਸਤਾਂ ਵੀ ਆ ਤੇ ਕੋਈ ਸਾਨੂੰ ਕਾਲਾਂ ਵੀ ਆ ਰਹੀਆਂ ਵਾ ਫੋਨ ਦੇ ਉੱਤੇ ਵੀ ਸਾਡੇ ਜਿਹੜੇ ਆ ਉਹ ਬੱਚੀਆਂ ਜਾਂ ਬੱਚੇ ਘਰ ਦੇ ਅੰਦਰ ਆ, ਉਹਨਾਂ ਨੂੰ ਬਾਹਰ ਛੱਡ ਕੇ ਜਾਇਆ ਜਾਵੇ। ਕੋਈ ਬਜ਼ੁਰਗ ਮਾਤਾ, ਉਹਨਾਂ ਨੂੰ ਅਟੈਕ ਦੀ ਕਹਿੰਦੇ।
ਹਾਂ, ਕਿਸੇ ਨੂੰ ਅਟੈਕ ਹੋਇਆ, ਪਰ ਅੱਗੇ ਰਸਤਾ ਨਹੀਂ ਨਾ ਹੈਗਾ ਅੱਗੇ ਜਾਣ ਦੇ ਲਈ, ਪਾਣੀ ਬਹੁਤ ਆ।
ਇਹ ਕਿੱਥੋਂ ਕਾਲ ਆਈ ਹੈ ਜੀ?
ਇਹ ਪਿੰਡ ਪੱਖੋਕੇ ਤੋਂ ਆਈ ਹੈ। ਕਿਉਂਕਿ ਅਸੀਂ ਆਪਣਾ ਨੰਬਰ ਪਾਇਆ ਸੀ ਸੋਸ਼ਲ ਮੀਡੀਆ ਤੇ ਵੀ ਜਿਹੜੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ।
ਅੱਛਾ, ਉੱਥੇ ਮਾਤਾ ਨੂੰ ਅਟੈਕ ਹੋਇਆ।
ਉਹ ਕੀ ਹੋਇਆ ਵੀ ਅਜੇ ਤੱਕ ਸਾਨੂੰ ਕੋਈ ਪ੍ਰਬੰਧ ਇਦਾਂ ਦਾ ਨਹੀਂ ਹੋ ਸਕਿਆ ਵੀ ਇਹ ਬੋਟ ਅੱਗੇ ਲੈ ਕੇ ਜਾ ਸਕੀਏ।
ਅੱਛਾ, ਪਾਣੀ ਦਾ ਜਿਹੜਾ ਪੱਧਰ ਹੈ ਉਹ ਜ਼ਿਆਦਾ ਉੱਚਾ ਵਾ?
ਪਾਣੀ ਦਾ ਪੱਧਰ ਉੱਚਾ ਹੈ, ਉਹਦਾ ਕਰਕੇ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ, ਪਰ ਹੁਣ ਅੱਗੇ ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਆ, ਪੱਖੋਕੇ ਪਿੰਡ ਦੇ ਨਾਲ ਹੀ ਪਿੰਡ ਆ, ਉਹ ਆ ਰਹੇ ਆ ਤੇ ਟਰੈਕਟਰ ਲੈ ਕੇ ਆਉਣਗੇ, ਫਿਰ ਅਸੀਂ ਬੋਟ ਟਰਾਲੀ ਸਾਡੇ ਕੋਲ ਹੈਗੀ ਛੋਟੀ।
ਅੱਛਾ, ਉੱਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕਿ ਮਾਤਾ ਜੀ ਨੇ ਕੋਈ?
ਨਹੀਂ, ਉੱਥੇ ਇਦਾਂ ਵਾ ਵੀ ਹੁਣ ਜਦੋਂ ਪਾਣੀ ਆ ਇੱਕਦਮ ਆ ਗਿਆ ਤੇ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਗੁਰੂ ਘਰਾਂ ਦੇ ਵਿੱਚ ਹੀ ਆ ਜੀ, ਉਹ ਵੀ ਕੱਢਣੇ ਜ਼ਰੂਰੀ ਆ।
ਅੱਛਾ ਜੀ, ਬਿਲਕੁਲ।
ਤੇ ਦੂਜੀ ਗੱਲ ਇਹ ਆ ਵੀ ਜਿਹੜੇ ਲੋਕ ਘਰਾਂ ਦੇ ਵਿੱਚ ਘਿਰੇ ਆ, ਪਸ਼ੂ ਘਿਰੇ ਆ, ਹੁਣ ਪਸ਼ੂਆਂ ਲਈ ਤੇ ਕੋਈ ਸਾਡੇ ਕੋਲ ਅਰੇਂਜਮੈਂਟ ਨਹੀਂ ਹੈਗਾ। ਸਾਡੇ ਕੋਲ ਬੋਟ ਆ, ਉਹ ਕਿਸ਼ਤੀ ਆ ਜਿਹਦੇ ਵਿੱਚ 10 ਤੋਂ 12 ਲੋਕ ਬੈਠ ਸਕਦੇ ਆ। ਆਪਾਂ ਜਿਹੜੇ ਲੋਕ ਮੰਨ ਲਓ ਜਿੰਨੇ ਕੱਢ ਸਕਦੇ ਆ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਕੱਢਣ ਦੀ, ਅੱਗੇ ਮਹਾਰਾਜ ਦੇ ਹੱਥ।
ਆ ਘਰ 'ਚ ਵੀ ਮੇਰਾ ਲੋਕ ਹੈਗੇ ਆ।
ਹਾਂਜੀ।
ਤੁਹਾਨੂੰ ਆਪਾਂ ਤਸਵੀਰਾਂ ਦਿਖਾਉਣੇ ਆ, ਖੌਫਨਾਕ ਤਸਵੀਰਾਂ ਨੇ ਦਿਖਾਓ, ਜਿੱਥੇ ਕਿ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਤੇ ਇੱਕ ਪਾਣੀ ਦੇ ਵਿੱਚ ਇੱਕ ਘਰ ਹੈ ਜਿੱਥੇ ਕਿ ਲੋਕ ਫਸੇ ਹੋਏ ਨੇ। ਉਹਨਾਂ ਦੇ ਚਾਰ ਜੀ ਉੱਥੇ ਦਿਖਾਈ ਦੇ ਰਹੇ ਨੇ ਤੇ ਉਹ ਇੱਕ ਘਰ ਦੇ ਗੇਟ ਦੇ ਬਾਹਰ ਹੀ ਖੜੇ ਨੇ। ਤੇ ਇਹ ਤਸਵੀਰਾਂ ਜਿਹੜੀਆਂ ਨੇ ਸ਼ਾਹਪੁਰ, ਜਿਸ ਨੂੰ ਆਪਾਂ ਗੁਰਦੁਆਰਾ ਟਾਹਲੀ ਸਾਹਿਬ ਦੇ ਨਜ਼ਦੀਕ ਦਾ ਇਹ ਪਾਣੀ ਹੈ ਤੇ ਪਾਣੀ ਬੜੀ ਤੇਜ਼ੀ ਨਾਲ ਲਗਾਤਾਰ ਵਧ ਰਿਹਾ। ਤੇ ਇੱਕ ਘਰ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਕਿ ਕੋਈ ਘਰ ਦੇ ਬਾਹਰ ਜਿਹੜੇ ਨੇ ਜੀ ਨੇ, ਇੱਕ ਛੋਟਾ ਬੱਚਾ ਵੀ ਦਿਖਾਈ ਦੇ ਰਿਹਾ। ਉਹਨਾਂ ਦੇ ਘਰ ਦੇ ਬਾਹਰ ਚਾਰ ਚੁਫੇਰੇ ਪਾਣੀ ਹੀ ਪਾਣੀ ਹੈ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਸ ਘਰ ਵੱਲ ਗੌਰ ਕੀਤਾ ਜਾਵੇ। ਇਸ ਦੀ ਜਿਹੜੀ ਲੋਕੇਸ਼ਨ ਹੈ ਇਹ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਉੱਪਰ ਹੈ। ਡੇਰਾ ਬਾਬਾ ਨਾਨਕ ਤੋਂ 5 ਕਿਲੋਮੀਟਰ ਦੂਰੀ ਤੇ ਇਹ ਘਰ ਹੈ ਤੇ ਇੱਥੇ ਇਹ ਲੋਕ ਜਿਹੜੇ ਫਸੇ ਹੋਏ ਨੇ ਪਾਣੀ ਦੇ ਵਿੱਚ ਤੇ ਇਹਨਾਂ ਨੂੰ ਬਚਾਇਆ ਜਾ ਸਕੇ। ਇੱਕ ਹੋਰ ਤੁਹਾਨੂੰ ਖੌਫਨਾਕ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਕ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਸ਼ਾਹਪੁਰ ਤੋਂ ਨਜ਼ਦੀਕ ਇੱਕ ਗਾਈਆਂ ਦਾ ਵੱਡਾ ਸ਼ੈੱਡ ਹੈ, ਡੇਅਰੀ ਫਾਰਮ ਦਾ ਸ਼ੈੱਡ ਹੈ, ਜਿੱਥੇ ਕਿ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਉਹਨਾਂ ਦੀਆਂ ਘੱਟ ਤੋਂ ਘੱਟ 40-50 ਦੇ ਕਰੀਬ ਗਾਈਆਂ ਤੇ ਹੋਰ ਮੱਝਾਂ ਜਿਹੜੀਆਂ ਉੱਥੇ ਫਸੀਆਂ ਹੋਈਆਂ ਨੇ ਤੇ ਉਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਉਹਨਾਂ ਨੂੰ ਮਦਦ ਲਈ ਜਾ ਰਹੇ ਨੇ। ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਆ ਕਿ ਉਧਰੋਂ ਉਹਨਾਂ ਨੂੰ ਮੱਝਾਂ ਜਿਹੜੀਆਂ ਵਾ ਸ਼ਾਇਦ ਵਾਰੀ-ਵਾਰੀ ਕੱਢ ਕੇ ਲਿਆ ਰਹੇ ਨੇ। ਉਹ ਵੀ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜੀਆਂ ਵਾ ਪਾਣੀ ਦੇ ਵਿੱਚੋਂ ਮੱਝਾਂ ਕੱਢ ਕੇ ਲਿਆਂਦੀਆਂ ਜਾ ਰਹੀਆਂ ਨੇ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ, ਡੇਰਾ ਬਾਬਾ ਨਾਨਕ ਰੋਡ ਉੱਪਰ ਬੋੜੀਆਂ ਦੇ ਨਜ਼ਦੀਕ ਇੱਕ ਗਾਈਆਂ ਦਾ ਸ਼ੈੱਡ ਦਿਖਾ ਰਹੇ ਹਾਂ, ਜਿੱਥੇ ਕਿ ਗਾਈਆਂ ਫਸੀਆਂ ਹੋਈਆਂ ਨੇ। ਗਾਈਆਂ ਚਾਰ ਚੁਫੇਰੇ ਪਾਣੀ ਹੀ ਪਾਣੀ ਦਾ ਮੰਜ਼ਰ ਹੈ ਤੇ ਗਾਈਆਂ ਜਿਹੜੀਆਂ ਵਾ ਉੱਥੇ ਹੀ ਫਸੀਆਂ ਨੇ, ਜਿਨ੍ਹਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਂ ਉਦੋਂ ਆਖਿਆ ਗਾਵਾਂ ਕੱਢ ਕੇ ਸਭ
ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਜਿਹੜੇ ਸ਼ੈੱਡ ਵਿੱਚ ਗਾਵਾਂ ਤੇ ਮੱਝਾਂ ਉਹਨਾਂ ਦੀਆਂ ਫਸੀਆਂ, 2-2.5 ਕਰੋੜ ਦੀਆਂ ਗਾਵਾਂ, 300 ਦੇ ਲਾਗੇ ਕਰੀਬ ਗਾਵਾਂ ਸੀ। ਕੁਝ ਨੂੰ ਕੱਢ ਲਿਆ ਗਿਆ, ਕੁਝ ਜਿਹੜੀਆਂ ਅੰਦਰ ਫਸੀਆਂ, ਉਹਨਾਂ ਦੇ ਮਾਲਕ ਜਿਨ੍ਹਾਂ ਦੀਆਂ ਗਾਵਾਂ ਉਹ ਵੀ ਪਾਣੀ ਦੇ ਵਿੱਚੋਂ ਆਉਂਦੇ ਤੁਹਾਨੂੰ ਦਿਖਾਈ ਦੇ ਰਿਹਾ। ਪਰ ਇਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਹੈ ਇਹਨਾਂ ਗਾਵਾਂ ਨੂੰ ਕੱਢਣ ਦੀ, ਪਰ ਅਜੇ ਤੱਕ ਇਹ ਸਫਲ ਨਹੀਂ ਹੋਏ। ਕੁਝ ਨੂੰ ਕੱਢਿਆ ਵੀ ਗਿਆ। ਗੱਲਬਾਤ ਕਰਦੇ ਆ ਸ਼ੈੱਡ ਦੇ ਮਾਲਕ ਨਾਲ।
ਜੀ ਵੀਰ ਜੀ, ਇਹ ਹਰਭਾਗ ਸਿੰਘ ਨਾਮ ਮੇਰਾ।
ਕਿੱਥੇ ਆ ਤੁਹਾਡਾ ਸ਼ੈੱਡ?
ਪਿੰਡ ਸ਼ਾਹਪੁਰ ਜਾਜਨ ਵੀਰ ਜੀ, ਟਾਹਲੀ ਸਾਹਿਬ ਗੁਰਦੁਆਰੇ ਦੇ ਨਜ਼ਦੀਕ ਆ, ਭੱਠੇ ਦੇ ਲਾਗੇ।
ਤੇ ਕਿੰਨੀਆਂ ਗਾਵਾਂ ਦਾ ਸ਼ੈੱਡ ਸੀ?
ਇਹ ਵੀਰ ਜੀ 150 ਗਾਂ ਦਾ ਫਾਰਮ ਆ। ਇੱਕ ਫਾਰਮ ਇਹ ਆ ਤੇ ਦੋ ਫਾਰਮ ਇਹਦੇ ਪਿੱਛੇ ਆ ਕੋਠੀਆਂ ਦੇ। 150 ਗਾਂ ਸਾਡੇ ਕੋਲ, ਜਿੰਨੀਆਂ ਕੁ ਨਿਕਲੀਆਂ ਅਸੀਂ ਕੱਢੀਆਂ ਆਪਣੇ।
ਪਹਿਲਾਂ ਇਨਫੋਰਮੇਸ਼ਨ ਨਹੀਂ ਲੱਗੀ ਦਿੱਤੀ ਉਹਨਾਂ ਵੀ?
ਭਾਈ, ਇਨਫੋਰਮੇਸ਼ਨ ਮਤਲਬ ਮਿਲੀ ਆ, ਪਰ ਫਿਰ ਵੀ ਨਾ ਟਾਈਮ ਲੱਗ ਜਾਂਦਾ ਵਾ।
ਤੇ ਕਿੰਨੀਆਂ ਕੁ ਨਿਕਲੀਆਂ ਗਾਵਾਂ ਹੁਣ ਤੁਹਾਡੇ?
ਲਗਭਗ 50 ਕੁ ਨਗ ਨਿਕਲੇ ਭਾਜੀ।
ਤੇ ਫਸ ਕਿੰਨੇ ਗਏ ਅੰਦਰ?
ਲਗਭਗ 100 ਪਸ਼ੂ ਅੰਦਰ ਹੈ ਜੀ।
100 ਪਸ਼ੂ?
ਹਾਂਜੀ, 100 ਪਸ਼ੂ।
ਇਹਨਾਂ ਦੀ ਕੋਸ਼ਿਸ਼ ਕਰ ਰਹੇ ਹੋ ਕੱਢਣ ਦੀ?
ਭਾਈ, ਹੁਣ ਤੇ ਮੁਸ਼ਕਲ ਸਵਾਲ, ਨਹੀਂ ਨਿਕਲ ਨਹੀਂ ਸਕਦੇ। ਹੁਣ ਤੇ ਪਰਮਾਤਮਾ ਸਿਰ ਤੇ ਹੀ ਹੈ ਭਾਜੀ।
ਤੇ ਸਰਕਾਰ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਕਿਸੇ ਅਫਸਰ ਨੂੰ ਵੀ, ਕਿਸੇ ਅਧਿਕਾਰੀ ਨੂੰ ਵੀ ਇਹ ਅਸੀਂ ਇੱਥੇ ਪਸ਼ੂ ਫਸ ਗਿਆ ਤੇ ਸਾਡੀ?
ਨਹੀਂ ਵੀਰ ਜੀ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਜੀ।
ਕੀ ਮੰਗ ਕਰਦੇ ਹੋ ਵੀ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਜੇ ਹੁਣ?
ਸਰਕਾਰ ਦੇ ਵੀਰ ਜੀ ਮੰਗ ਇਹੀ ਕਰਦੇ ਆ ਵੀ ਚਲੋ।
ਕਾਫੀ ਨੁਕਸਾਨ ਦੇ ਹੁੰਦੇ ਆ।
ਹਾਂਜੀ, ਨੁਕਸਾਨ ਬਾਈ ਹੈਗਾ ਜੀ, ਫਸਲ ਦਾ ਨੁਕਸਾਨ ਆ ਜੀ। ਐਨੀਮਲ ਸਾਰੇ ਹੀ, ਗਾਵਾਂ ਡਰਾਈ ਹੀ ਗਾੜੀ ਸੂਣ ਵਾਲੀਆਂ ਵਾ। ਜਿੰਨੇ ਕੁ ਬੱਚੇ ਸੀ ਉਹ ਤੇ ਕੱਢਤੇ ਬਾਹਰ, ਛੋਟੇ ਜਵਾਕ ਸੀ, ਤੇ ਗਾਵਾਂ ਸਾਰੀਆਂ ਅੰਦਰ ਹੀ ਆ ਜੀ।
ਪਿੰਡ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਸ਼ਾਹਪੁਰ ਜਾਜਨ ਦੇ ਆ ਇੱਥੇ ਦੋ ਸ਼ੈੱਡ ਨੇ ਜੋ ਕਿ ਪਾਣੀ ਦੇ ਵਿੱਚ ਘਿਰੇ ਦਿਖਾਈ ਦੇ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਗਾਵਾਂ ਜਿਹੜੀਆਂ ਨੇ ਮਹਿੰਗੇ ਭਾਅ ਦੀਆਂ, ਜਿਹੜੀਆਂ ਰੇਟ ਦੇ 2-2.5 ਕਰੋੜ ਦੀਆਂ ਗਾਵਾਂ ਨੇ ਜਿਹੜੀਆਂ ਫਸੀਆਂ ਹੋਈਆਂ ਨੇ, ਚਾਰ ਚੁਫੇਰੇ ਪਾਣੀ ਆ। ਪਰ ਉਹਨਾਂ ਦੇ ਮਾਲਕ ਨੇ ਦੱਸਿਆ ਹੈ ਕਿ ਉਹਨਾਂ ਨੇ ਕੁਝ ਗਾਵਾਂ ਨੂੰ ਤਾਂ ਉੱਥੋਂ ਰੈਸਕਿਊ ਕੱਢ ਕੇ ਕੱਢ ਲਿਆ, ਪਰ 100-150 ਤੋਂ ਗਾਂ ਜਿਹੜੀ ਆ, ਗਊ ਜਿਹੜੀ ਉੱਥੇ ਪਾਣੀ ਦੇ ਵਿੱਚ ਫਸੀ ਹੈ। ਉਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਜਿਹੜੀਆਂ ਗਾਵਾਂ ਉੱਥੇ ਪਾਣੀ ਦੇ ਵਿੱਚ ਫਸੀਆਂ ਹੋਈਆਂ। ਤੇ ਹਰਪਾਲ ਸਿੰਘ ਇਸ ਦਾ ਮਾਲਕ ਹੈ ਤੇ ਜਿਸ ਦਾ ਕਹਿਣਾ ਹੈ ਕਿ ਕੁਝ ਤੇ ਉਹਨਾਂ ਨੇ ਰੈਸਕਿਊ ਕੱਢ ਕੇ ਬਾਹਰ ਕੱਢ ਲਿਆ ਤੇ ਪਰ ਇਹ ਜਿਹੜੀਆਂ 150 ਦੇ ਕਰੀਬ ਗਾਵਾਂ ਨੇ ਉਹ ਉੱਥੇ ਹੀ ਫਸੀਆਂ ਨੇ ਤੇ ਉਹ ਹੁਣ ਉਹਨਾਂ ਨੂੰ ਕੱਢਣਾ ਜਿਹੜਾ ਵਾ ਉਹ ਬੜਾ ਮੁਸ਼ਕਲ ਦਿਖਾਈ ਦੇ ਰਿਹਾ। ਇਸ ਤੋਂ ਇਲਾਵਾ ਉਹ ਤੂੜੀ ਸੀਗੀ ਕਿਸਾਨਾਂ ਵੱਲੋਂ ਗਾਵਾਂ ਦੇ ਲਈ ਰੱਖੀ, ਉਹ ਵੀ ਇੱਥੋਂ ਰੁੜ ਰਹੀ ਹੈ ਤੇ ਬਹੁਤ ਖੌਫਨਾਕ ਮੰਜ਼ਰ ਹੈ। ਕਿਸਾਨ ਦੁਖੀ ਹੈ, ਹਰ ਵਰਗ ਜਿਹੜਾ ਇੱਥੇ ਦੁਖੀ ਦਿਖਾ ਰਿਹਾ। ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਣੇ, ਪਾਣੀ ਵਿੱਚ ਘਿਰੇ ਕੁਝ ਮਹਿਲਾਵਾਂ ਨੇ ਵੀ, ਬੱਚੇ ਨੇ, ਜਿਨ੍ਹਾਂ ਦੇ ਜੋ ਘਰ ਦੇ ਚਾਰ ਚੁਫੇਰੇ ਪਾਣੀ ਹੈ, ਉਹ ਵੀ ਪਾਣੀ ਦੇ ਜਿਹੜਾ ਵਹਾਅ ਦੇ ਵਿੱਚ ਫਸੇ ਹੋਏ ਨੇ। ਉਹਨਾਂ ਦੇ ਘਰ ਦੇ ਚਾਰ ਚੁਫੇਰੇ ਪਾਣੀ ਹੀ ਪਾਣੀ ਹੈ। ਇਹ ਸਾਰਾ ਮੰਜ਼ਰ ਜਿਹੜਾ ਵਾ ਸ਼ਾਹਪੁਰ ਜਾਜਨ ਦੇ ਨਜ਼ਦੀਕ ਗੁਰਦੁਆਰਾ ਟਾਹਲੀ ਸਾਹਿਬ ਦਾ ਹੈ, ਜਿੱਥੇ ਕਿ ਪਾਣੀ ਬਹੁਤ ਤੇਜ਼ੀ ਨਾਲ ਜਿਹੜਾ ਵਾ ਉਹ ਉੱਥੇ ਵਗ ਰਿਹਾ। ਫਿਰ ਤੁਹਾਨੂੰ ਦਿਖਾਉਂਦੇ ਆ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸ਼ੈੱਡ ਦੇ ਮਾਲਕ ਆ ਅਤੇ ਉਹਨਾਂ ਦੇ ਰਿਸ਼ਤੇਦਾਰ ਨੇ ਇੱਕ ਵਾਰ ਫਿਰ ਜਿਹੜੇ ਨੇ ਉਹ ਕੋਸ਼ਿਸ਼ ਕਰਨ ਲੱਗੇ ਨੇ ਕਿ ਇਹਨਾਂ ਗਾਵਾਂ ਨੂੰ ਜਿਹੜਾ ਵਾ ਸੇਫ ਕੱਢਿਆ ਜਾ ਸਕੇ। ਹੁਣ ਦੇਖਦੇ ਕਿ ਇਹ ਉੱਥੇ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ, ਪਰ ਇਹਨਾਂ ਦਾ ਇਹ ਵੀ ਕਹਿਣਾ ਕਿ ਅਜੇ ਤੱਕ ਕੋਈ ਵੀ ਸਰਕਾਰੀ ਉਹਨਾਂ ਨੂੰ ਮਦਦ ਨਹੀਂ ਮਿਲੀ ਤੇ ਇਹ ਗਾਵਾਂ ਜਿਹੜੀਆਂ ਵਾ ਉੱਥੇ ਹੀ ਫਸੀਆਂ ਹੋਈਆਂ ਨੇ। ਤੇ ਇਹਨਾਂ ਵੱਲੋਂ ਲਗਾਤਾਰ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਰੱਸਾ ਸੁੱਟ ਕੇ ਤੇ ਉੱਥੇ ਜਾਣ ਦੀ ਕੋਸ਼ਿਸ਼ ਕਰਨ ਲੱਗੇ ਨੇ ਤੇ ਇਹ ਇਹਨਾਂ ਦੀ ਕੋਸ਼ਿਸ਼ ਹੈ ਕਿ ਗਾਵਾਂ ਨੂੰ ਉੱਥੋਂ ਸਹੀ ਸਲਾਮਤ ਕੱਢਿਆ ਜਾ ਸਕੇ। ਹੁਣ ਇਹਨਾਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਤੇ ਪਾਣੀ ਦੇ ਵਹਾਅ ਦੇ ਵਿੱਚ ਦੀ ਆਪਣੀ ਜਾਨ ਜਿਹੜੀ ਜੋਖਮ 'ਚ ਪਾ ਕੇ ਗਾਵਾਂ ਨੂੰ ਕੱਢਣ ਦੀ ਕੋਸ਼ਿਸ਼ ਕਰਨ ਲੱਗੇ ਆ। ਦੇਖਦੇ ਆ ਕਿ ਇਹ ਗਾਵਾਂ ਕੱਢ ਪਾਉਂਦੇ ਆ ਕਿ ਨਹੀਂ ਕੱਢ ਪਾਉਂਦੇ, ਪਰ ਇਹ ਵੀ ਉੱਥੇ ਇਹਨਾਂ ਦਾ ਦੁੱਖ, ਇਹ ਵੀ ਉਹਨਾਂ ਵੱਲੋਂ ਗੁੱਸਾ ਜ਼ਾਹਰ ਕੀਤਾ ਜਾ ਰਿਹਾ ਕਿ ਸਰਕਾਰ ਵੱਲੋਂ ਅਜੇ ਤੱਕ ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ।